ਕਿ ਹਰ ਇੱਕ ਇਸ ਸੰਸਾਰ ਦੇ ਵਿੱਚ ਅਲੱਗ-ਅਲੱਗ ਧਰਮਾਂ ਦਾ ਜਿੱਥੇ ਸਤਿਕਾਰ ਹੁੰਦਾ ਹੈ, ਜਿੱਥੇ ਮਹਾਨ ਸ਼ਖਸੀਅਤਾਂ ਦਾ ਦਿਨ ਮਨਾਇਆ ਜਾਂਦਾ ਹੈ, ਉੱਥੇ ਵਿੱਦਿਆ ਦੇ ਗੁਰੂਆਂ ਦਾ ਵੀ ਅੱਜ ਜਿਹੜਾ ਦਿਨ ਮਨਾਇਆ ਗਿਆ। ਇਸ ਲਈ ਮੈਂ ਸਾਰੇ ਟੀਚਰਾਂ ਨੂੰ ਵਧਾਈ ਦਿੰਦਾ ਔਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਟੀਚਰ ਸਾਡੀ ਦਿਸ਼ਾ ਤੇ ਦਿਸ਼ਾ ਬਦਲਦਾ ਹੈ। ਇੱਕ ਟੀਚਰ ਹੀ ਹੈ ਕਿ ਜਿਹੜਾ ਮਾਂ ਪਿਓ ਤਾਂ ਜਨਮ ਦੇਣ ਤੋਂ ਬਾਅਦ ਦੇ ਵਿੱਚ ਸਕੂਲ ਦੇ ਵਿੱਚ ਛੱਡ ਜਾਂਦੇ ਨੇ, ਪਰ ਇੱਕ ਟੀਚਰ ਹੀ ਹੈ ਕਿ ਜਿਹੜਾ ਅੱਛਾ ਪ੍ਰੇਰਿਤ ਕਰਦਾ ਹੈ ਬੱਚੇ ਨੂੰ ਔਰ ਉਹ ਬੱਚੇ ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਦੇ ਨੇ। ਔਰ ਉੱਥੇ ਹੀ ਮੈਂ ਵਧਾਈ ਦਿੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਿ ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ। ਮੈਨੂੰ ਮਾਣ ਹੈ ਔਰ ਮੈਨੂੰ ਇਹ ਗੱਲ ਕਹਿੰਦੇ ਵੀ ਖੁਸ਼ੀ ਹੋ ਰਹੀ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਪੂਰੇ ਪੰਜਾਬ ਦੇ ਵਿੱਚ ਹੋਈ, ਪਰ ਮੈਡਲ ਨੇ ਜਿਹੜੇ ਉਹ ਪਟਿਆਲੇ ਜ਼ਿਲ੍ਹੇ ਨੇ ਲੈ ਕੇ ਆਏ। ਦੋ
ਜਿਹੜੀ ਹੈ ਉਹ ਇੰਨੀ ਕੋਆਪਰੇਟ ਕਰਦੀ ਹੈ ਵੀ ਅਹ, ਸਾਨੂੰ ਤੁਹਾਡੀ ਕਮੀ ਮਹਿਸੂਸ ਨਹੀਂ ਹੋਣ ਦਿੰਦੀ। ਇਹ ਸਾਰੇ ਐਮਐਲਏ ਬਣ ਕੇ ਨਾ ਕਿ- ਹਾਂ, ਆਮ ਘਰਾਂ ਦੇ ਮੁੰਡੇ ਆ, ਬਿਲਕੁਲ ਜੀ।
ਆਮ ਘਰਾਂ ਦੇ ਮੁੰਡੇ ਨੇ।
ਇਹ ਇਹ ਅਸੀਂ ਅਹ, ਮੈਂ ਤਾਂ ਮੇਰਾ ਦੇਖੋ ਐਕਸਪੀਰੀਅੰਸ, ਮੈਂ ਤੀਹ ਇਅਰਸ ਹੋ ਜਾਣੇ ਆ ਮੇਰੇ ਇਸ ਜੌਬ 'ਚ ਹੁਣ ਇਸ ਸਾਲ, ਇਸ ਮਹੀਨੇ ਹੀ ਸਤਾਰਾਂ ਤਰੀਕ ਨੂੰ। ਤੇ ਮੈਂ ਤਾਂ ਤੁਹਾਨੂੰ ਤੁਸੀਂ ਦੇਖੋ ਕਿ ਛੇ ਸਰਕਾਰਾਂ ਤੇ ਦੇਖ ਹੀ ਲਈਆਂ ਹਨ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਕਿਸੇ ਐਮਐਲਏ ਜਾਂ ਮਿਨਿਸਟਰਸ ਨਾਲ ਗੱਲ ਕਰ ਰਹੇ ਹਾਂ। ਮੈਂ ਹਰਜੋਤ ਬੈਂਸ ਜੀ ਨਾਲ ਵੀ, ਮੈਂ ਪਟਿਆਲਾ ਮਲਟੀਪਰਪਸ ਸੀਗੀ ਤਾਂ ਉਹਨਾਂ ਨੂੰ ਵੀ ਮਿਲੀ ਸੀ। ਮੀਤ ਹੇਅਰ ਜੀ ਸ- ਜਦੋਂ ਸੀਗੇ, ਉਹਨਾਂ ਨੂੰ ਵੀ ਮੈਂ ਮਿਲੀ ਸੀਗੀ। ਉੱਥੇ ਮੈਂ ਆਫੀਸ਼ੀਏਟਿੰਗ ਸੀਗੀ ਤੇ ਬਾਅਦ ਚ ਮੈਂ ਪ੍ਰਮੋਟ ਹੋ ਕੇ ਇੱਥੇ ਆਈ ਹਾਂ। ਤੇ ਅਹ, ਮਤਲਬ ਲੱਗਦਾ ਹੀ ਨਹੀਂ, ਬਸ ਘਰ ਦੀ ਗੱਲ ਹੀ ਲੱਗਦੀ ਹੈ ਕਿ ਗੱਲ ਕਰੋ, ਆਰਾਮ ਨਾਲ ਕਰੋ। ਉਹਨਾਂ ਨੂੰ ਮੈਂ ਉਦੋਂ ਸਿਕਿਉਰਿਟੀ ਦੀ ਗੱਲ ਕੀਤੀ ਸੀ ਜਦੋਂ ਅ, ਮੀਤ ਹੇਅਰ ਜੀ ਔਰ ਨਹੀਂ, ਅ, ਜਦੋਂ ਹਰਜੋਤ ਬੈਂਸ ਜੀ ਆਏ ਤਾਂ ਉਸ ਟਾਈਮ ਮੈਂ ਉਹਨਾਂ ਨੂੰ ਸਿਕਿਉਰਿਟੀ ਦੀ ਗੱਲ ਕੀਤੀ। ਹੁਣ ਸਾਡੇ ਕੋਲ ਦੋ ਸਿਕਿਉਰਿਟੀ ਗਾਰਡਸ ਨੇ, ਕੈਂਪਸ ਮੈਨੇਜਰ ਨੇ, ਸਾਡੇ ਕੋਲ ਸਵੀਪਰਸ ਨੇ। ਉਹਨਾਂ ਦੀ ਬਦੌਲਤ ਉਹਨਾਂ ਨੇ ਮੈਨੂੰ ਉੱਥੇ ਵਾਅਦਾ ਕੀਤਾ ਸੀ, ਮੈਡਮ, ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਤੁਹਾਡੇ ਅਸੀਂ ਹਰੇਕ ਸਕੂਲ ਲਈ ਖਰਚ ਕਰਾਂਗੇ ਇਸ ਮਾਮਲੇ ਤੇ। ਤਾਂ ਉਹ ਠੀਕ ਹੈ, ਸਾਨੂੰ ਦਸ ਹਜ਼ਾਰ ਰੁਪਇਆ ਸਾਨੂੰ ਦਿੱਤਾ ਉਹਨਾਂ ਨੇ। ਅਸੀਂ ਤਿੰਨ ਸਵੀਪਰ ਰੱਖੇ ਹੋਏ ਨੇ ਤੇ ਅ, ਚੌਕੀਦਾਰ ਵੀ ਪੰਜ ਹਜ਼ਾਰ ਉਹਦਾ ਦਿੰਦੇ ਨੇ ਤੇ ਸਿਕਿਉਰਿਟੀ ਗਾਰਡਸ ਦੇ ਕੈਂਪਸ ਮੈਨੇਜਰ ਦੀ ਅਲੱਗ ਹੈਗੀ ਹੈ। ਇਹ ਸਾਰੀ ਤੁਹਾਡੀ
ਆਪਣੇ ਵਿੱਚ ਆਪ ਪਾਰਟੀ ਦੇ ਸਾਰੇ ਆਗੂ ਮੌਜੂਦ ਨੇ, ਸ਼ਹਿਰੀ ਪ੍ਰਧਾਨ ਤੇ ਬਲਾਕ ਪ੍ਰਧਾਨ ਅ, ਤੇ ਐਮਸੀ ਮੈਂਬਰ ਸਾਰੇ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਐਮਐਲਏ ਸਾਹਿਬ ਇੱਥੇ ਆਏ ਨੇ ਤੇ ਟੀਚਰ ਡੇ ਵੀ ਮਨਾਇਆ ਗਿਆ ਏ ਤੇ ਵਿਸ਼ੇਸ਼ ਤੌਰ ਤੇ ਉਹਨਾਂ ਨੇ ਬੱਸ ਵੀ ਇੱਥੇ ਪ੍ਰੋਵਾਈਡ ਕੀਤੀ ਹੈ ਤੇ ਸ਼ਹਿਰੀ ਪ੍ਰਧਾਨ ਨੇ ਜੋ ਆਪਣੇ ਵਿੱਚ ਮੌਜੂਦ ਨੇ। ਹਾਂਜੀ ਸਰ, ਐਮਐਲਏ ਸਾਹਿਬ ਇੱਥੇ ਆਏ ਸੀਗੇ ਤੇ ਬੱਸ ਵੀ ਪ੍ਰੋਵਾਈਡ ਕੀਤੀ ਹੈ ਤੇ ਟੀਚਰ ਡੇ ਵੀ ਇੱਥੇ ਮਨਾਇਆ ਗਿਆ, ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਸਰਕਾਰਾਂ ਦੀ ਚੰਗੀ ਸੋਚ ਦਾ ਜੋ ਨਤੀਜਾ ਅੱਜ ਜਨਤਾ ਦੇ ਸਾਹਮਣੇ ਹੈ। ਸਰਕਾਰਾਂ ਐਜੂਕੇਸ਼ਨ ਨੂੰ ਜੋ ਮੁੱਖ ਟੀਚਾ ਲੈ ਕੇ ਚੱਲ ਰਹੀਆਂ ਹਨ। ਸਾਡੇ ਘੱਗੇ ਨੂੰ ਜੋ ਸਕੂਲ ਆਫ ਐਮੀਨੈਂਸ ਮਿਲਿਆ, ਪਹਿਲਾਂ ਤਾਂ ਇਹਦੇ ਹਰ ਇੱਕ ਬੱਚੇ ਨੂੰ ਚਾਰ ਹਜ਼ਾਰ ਰੁਪਇਆ ਪਰ ਬੱਚਾ ਹਰ ਸਾਲ ਵਾਸਤੇ ਵਰਦੀ ਵਾਸਤੇ ਸਰਕਾਰ ਜੋ ਮੁਹੱਈਆ ਕਰਾ ਰਹੀ ਹੈ। ਉਸ ਤੋਂ ਬਾਅਦ ਜੋ ਤਿੰਨ ਕਿਲੋਮੀਟਰ ਤੋਂ ਦੂਰੀ ਤੋਂ ਬੱਚੇ ਆਉਂਦੇ ਹਨ, ਉਹਨਾਂ ਨੂੰ ਸਾਧਨ ਮੁਹੱਈਆ ਕਰਾਉਣ ਲਈ ਵੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਉਸ ਦੇ ਅਧੀਨ ਅੱਜ ਇੱਕ ਬੱਸ ਸਾਡੇ ਐਮ ਐਲ ਏ ਸਾਹਿਬ ਜੋ ਹਰੀ ਝੰਡੀ ਦੇ ਕੇ ਗਏ ਹਨ ਸਕੂਲ ਆਫ ਐਮੀਨੈਂਸ ਦੀ ਬੱਸ ਨੂੰ। ਇਹਦੇ ਨਾਲ ਹੀ ਸਾਨੂੰ ਜੋ ਸਮੱਸਿਆਵਾਂ ਸੀ ਸਕੂਲ ਦੀਆਂ, ਸਾਨੂੰ ਪਲੱਸ ਵਨ ਤੋਂ ਲੈ ਕੇ ਸਕੂਲ ਆਫ ਐਮੀਨੈਂਸ ਤੱਕ ਚੌਦਾਂ ਟੀਚਰਾਂ ਦੀ ਜ਼ਰੂਰਤ ਹੈ, ਜੋ ਸਾਡੇ ਕੋਲ ਘੱਟ ਸੀ। ਉਹਨਾਂ ਦੇ ਵਿੱਚੋਂ ਸਾਡੇ ਕੋਲ ਤਿੰਨ ਟੀਚਰ ਨੇ। ਗਿਆਰਾਂ ਟੀਚਰਾਂ ਦਾ ਕੰਮ ਵੀ ਸਾਡੇ ਸਕੂਲ ਵੱਲੋਂ ਉਹਨਾਂ ਤੋਂ ਹੀ ਲਿਆ ਜਾ ਰਿਹਾ ਹੈ, ਜੋ ਕਿ ਬਹੁਤ ਜ਼ਿਆਦਾ ਵਰਕਲੋਡ ਉਹਨਾਂ ਟੀਚਰਾਂ 'ਤੇ ਹੈ। ਉਹਦੇ ਕਰਕੇ ਉਹ ਟੀਚਰ ਵੀ ਬਦਲੀਆਂ ਕਰਾ ਕੇ ਜਾ ਰਹੇ ਆ। ਅੱਜ ਐਮ ਐਲ ਏ ਸਾਹਿਬ ਨੂੰ ਅਸੀਂ ਆਪਣੀ ਮੰਗ ਮੁੱਖ ਤੌਰ 'ਤੇ ਰੱਖੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਹਫ਼ਤੇ ਦੇ ਵਿੱਚ ਵਿੱਚ ਇਹ ਗਿਆਰਾਂ ਟੀਚਰਾਂ ਦੀਆਂ ਪੋਸਟਾਂ ਅਸੀਂ ਫਾਈਲ ਲੈ ਕੇ ਗਏ ਨੇ ਕਿ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਅਸੀਂ ਉੱਥੇ ਪੇਸ਼ ਕਰਾਂਗੇ ਤੇ ਤੁਹਾਡੀ ਜਿਹੜੀ ਇਹ ਮੰਗ ਨੂੰ ਪਹਿਲ ਦੇ ਆਧਾਰ 'ਤੇ ਪੂਰੀ ਕਰਾਂਗੇ। ਉਸ ਤੋਂ ਬਾਅਦ ਇਹ ਸਕੂਲ ਦੀ ਜੋ ਬੱਸ ਹੈ, ਇਹ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਸਾਨੂੰ ਤਿੰਨ ਬੱਸਾਂ ਦੀ ਹੋਰ ਜ਼ਰੂਰਤ ਹੈ, ਉਹ ਵੀ ਅਸੀਂ ਜਲਦੀ ਤੋਂ ਜਲਦੀ ਸਕੂਲ ਨੂੰ ਮੁਹੱਈਆ ਕਰਵਾਵਾਂਗੇ ਤੇ ਬੱਚਿਆਂ ਨੂੰ ਆਉਣ ਜਾਣ ਲਈ ਸੌਖਾ ਕਰਾਂਗੇ। ਸੋ ਅੱਜ ਟੀਚਰ ਡੇ 'ਤੇ ਮੈਂ ਸਾਰੇ ਟੀਚਰ ਸਾਹਿਬਾਨ ਤੇ ਬੱਚਿਆਂ ਨੂੰ ਵਧਾਈਆਂ ਦਿੰਦਾ, ਬਹੁਤ ਬਹੁਤ ਮੁਬਾਰਕਾਂ।
ਆਪਣੇ ਵਿੱਚ ਐਮਸੀ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਟੀਚਰ ਡੇ ਸਕੂਲ ਵਿਸ਼ੇਸ਼ ਤੌਰ ਤੇ ਮਨਾਇਆ ਗਿਆ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਜੀ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਸਾਰੇ ਪੰਜਾਬ ਦੇ ਟੀਚਰ ਸਾਹਿਬਾਨ ਨੂੰ ਟੀਚਰਸ ਡੇ ਦੀਆਂ ਬਹੁਤ ਬਹੁਤ ਵਧਾਈਆਂ। ਐਮ ਐਲ ਏ ਸਾਹਿਬ ਜੋ ਸਰਕਾਰ ਦੀਆਂ ਜੋ ਵੀ ਸਹੂਲਤਾਂ ਨੇ, ਸਾਨੂੰ ਐਮ ਐਲ ਏ ਸਾਹਿਬ ਸਾਡਾ ਮੋਢੇ ਨਾਲ ਮੋਢਾ ਲਾ ਕੇ, ਕੁਲਵੰਤ ਸਿੰਘ ਜੀ ਹਲਕਾ ਸ਼ਤਰਾਣਾ, ਮੋਢੇ ਨਾਲ ਮੋਢਾ ਲਾ ਕੇ ਹਰ ਵਕਤ ਖੜ੍ਹਦੇ ਨੇ ਅਤੇ ਜੋ ਵੀ ਸਹੂਲਤਾਂ ਨੇ ਸਾਡੇ ਨਾਲ ਸਾਰੀਆਂ ਮੁਹੱਈਆ ਕਰਾ ਰਹੇ ਨੇ।
ਤੇ ਬਾਕੀ ਜੋ ਟੀਚਰ ਦੇ ਆਪਣੇ ਇੱਥੇ ਕਮੀ ਹੈ, ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਕੁਝ ਟਿੱਪਣੀ ਦੇ ਕੇ ਗਏ ਨੇ?
ਹਾਂਜੀ ਹਾਂਜੀ ਅੱਜ ਪ੍ਰਿੰਸੀਪਲ ਸਾਹਿਬਾਨ ਜੋ ਸਾਡੇ ਸਕੂਲ ਦੇ ਨੇ, ਬਹੁਤ ਹੀ ਮਿਹਨਤੀ ਨੇ। ਉਹਨਾਂ ਨੇ ਟੀਚਰ ਸਾਹਿਬਾਨ ਬਾਰੇ ਵੀ ਦੱਸਿਆ ਵੀ ਸਾਨੂੰ ਲੋੜ ਹੈ ਅਤੇ ਐਮ ਐਲ ਏ ਸਾਹਿਬ ਨੇ ਕਿਹਾ ਵੀ ਅਸੀਂ ਬਹੁਤ ਜਲਦੀ ਟੀਚਰਾਂ ਦੀਆਂ ਜੋ ਵੀ ਅਸਾਮੀਆਂ ਨੇ ਉਹ ਪੂਰੀਆਂ ਕਰਾਂਗੇ।
ਆਪਣੇ ਵਿੱਚ ਬਲਾਕ ਪ੍ਰਧਾਨ ਵੀ ਮੌਜੂਦ ਨੇ, ਨਾਲ ਵੀ ਗੱਲਬਾਤ ਕਰਾਂਗੇ। ਸਰ, ਅੱਜ ਟੀਚਰ ਡੇ ਸਕੂਲ 'ਚ ਮਨਾਇਆ ਗਿਆ ਤੇ ਹਲਕਾ ਸ਼ਤਰਾਣੇ ਦੇ ਐਮਐਲਏ ਆਪਣੇ ਕੁਲਵੰਤ ਬਾਜੀਗਰ ਜੀ ਵਿਸ਼ੇਸ਼ ਤੌਰ ਤੇ ਇੱਥੇ ਅੱਜ ਪਹੁੰਚੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਸੋ ਮੈਂ ਅੱਜ ਟੀਚਰ ਡੇ ਦੀਆਂ ਸਾਰੇ ਅਧਿਆਪਕਾਂ ਨੂੰ ਮੁਬਾਰਕਾਂ ਔਰ ਐਮ ਐਲ ਏ ਸਾਹਿਬ ਦਾ ਬਹੁਤ ਮੈਂ ਧੰਨਵਾਦ ਕਰਦਾ ਤਹਿ ਦਿਲੋਂ, ਕਿਉਂਕਿ ਉਹ ਜਦੋਂ ਵੀ ਕੋਈ ਸਾਨੂੰ ਜ਼ਰੂਰਤ ਪੈਂਦੀ ਹੈ, ਐਮ ਐਲ ਏ ਸਾਹਿਬ ਸਾਡੇ ਇੱਕ ਮੈਸੇਜ 'ਤੇ ਸਹੀ ਟਾਈਮ 'ਤੇ ਤੁਹਾਡੇ ਕੋਲ ਪਹੁੰਚ ਕੇ ਜੋ ਵੀ ਸਾਡੀ ਸਮੱਸਿਆ ਹੁੰਦੀ ਹੈ ਉਹਨਾਂ ਦਾ ਹੱਲ ਕਰਦੇ ਨੇ। ਸੋ ਅੱਜ ਸਾਡੇ ਸਕੂਲ ਐਮੀਨੈਂਸ ਦੇ ਜੋ ਬੱਚੇ ਨੇ, ਜੋ ਕਿ ਤਿੰਨ ਕਿਲੋਮੀਟਰ ਦੂਰੀ ਤੋਂ ਆਉਂਦੇ ਨੇ, ਅਤੇ ਉਹਨਾਂ ਲਈ ਸਰਕਾਰ ਸਾਡੀ ਭਗਵੰਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨੌ ਸੌ ਸੱਠ ਰੁਪਈਏ ਇੱਕ ਬੱਚੇ ਨੂੰ ਦਿੱਤੇ ਹੋਏ ਨੇ, ਉਹਨਾਂ ਦੇ ਉਪਰਾਲੇ ਨੂੰ ਇੱਕ ਬੱਸ ਸਾਡੇ ਬੱਚਿਆਂ ਲਈ ਦੇ ਦਿੱਤੀ ਹੈ ਅਤੇ ਸਾਨੂੰ ਤਿੰਨ ਬੱਸਾਂ ਦੀ ਹੋਰ ਜ਼ਰੂਰਤ ਹੈ, ਜੋ ਕਿ ਸਾਡੇ ਐਮ ਐਲ ਏ ਸਾਹਿਬ ਕਹਿੰਦੇ ਜਲਦ ਹੀ ਤੁਹਾਨੂੰ ਪ੍ਰੋਵਾਈਡ ਕਰਵਾ ਦੇਵਾਂਗੇ। ਅਤੇ ਜਿਸ ਦਿਨ ਤੋਂ ਸਾਡੀ ਇਹ ਸਰਕਾਰ ਆਈ ਹੈ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਮਾਨ ਸਾਹਿਬ ਨੇ ਵੀ ਐਜੂਕੇਸ਼ਨ ਅਤੇ ਹੈਲਥ ਡਿਪਾਰਟਮੈਂਟ ਦੇ ਵਿੱਚ ਅਸੀਂ ਜਾਣੀ ਕਿ ਬਹੁਤ ਜ਼ਿਆਦਾ ਉਹ ਲਿਆ ਫਰਕ ਲਿਆ ਕੇ ਪਾਵਾਂਗੇ, ਤੋ ਜਿਸ ਦਿਨ ਦੀ ਸਰਕਾਰ ਬਣੀ ਹੈ ਸਾਡੇ ਸਾਰੇ ਕੰਮ ਬਿਲਕੁਲ ਸਹੀ ਹੋ ਰਹੇ ਨੇ।
ਬੱਸ ਨੂੰ ਰਵਾਨਾ ਕਰ ਰਹੇ ਨੇ। ਸੋ
ਬਹੁਤ ਵਧੀਆ ਉਪਰਾਲਾ ਹੈ ਸਕੂਲ ਦੇ ਸਟਾਫ ਵੱਲੋਂ ਤੇ ਸਾਡੀ ਸਰਕਾਰ ਵੱਲੋਂ।
ਸਾਡਾ ਵੀ ਨਾ ਤਾਂ ਹੀ ਪਰ ਵੇਖਣ ਲੱਗ।
ਸਰ, ਕੈਮਰਾ ਆ ਰਿਹਾ ਤੁਹਾਡਾ। ਇੱਧਰ ਦੇਖਿਓ ਸਾਹਮਣੇ ਸਾਰੇ।